ਆਹ ਕਰੋ ਚੈੱਕ ਇੱਕ ਵਾਰ ਗੇਟ ਗੂਟ ਵੇਖੋ ਤੁਹਾਨੂੰ। ਘੋੜੀ ਡਰੀ ਜਾਂਦੀ ਏ ਤੇ।
ਸਤਿ ਸ਼੍ਰੀ ਅਕਾਲ ਸਾਰੇ ਯੂਟਿਊਬ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਦੋਸਤੋ, ਅੱਜ ਵਾਲਾ ਵਲੌਗ ਤੁਹਾਨੂੰ ਦੱਸਿਆ ਸੀ ਮਗਰਲੇ ਵਲੌਗ 'ਚ, ਆਪਣੇ ਗੇਟਾਂ ਦਾ ਕੰਮ ਚੱਲ ਰਿਹਾ ਸੀ ਤੇ ਜੋ ਕਿ ਗੇਟ ਵੀ ਲੱਗ ਗਏ ਨੇ ਤੇ ਬਾਰੀਆਂ ਵੀ ਲੱਗ ਗਈਆਂ ਨੇ ਤੇ ਕੰਮ ਉਧਰ ਡਨ ਹੋ ਗਿਆ ਤੇ ਤੁਹਾਨੂੰ ਦਿਖਾਉਣੇ ਆ ਗੇਟ ਕਿੱਦਾਂ ਦੇ ਨੇ ਤੇ ਬਾਕੀ ਵਲੌਗ ਨਾਲ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦੱਸਦੇ ਆ। ਕਰੋ ਚੈੱਕ। ਲਓ ਜੀ ਮਿੱਤਰੋ, ਆਹ ਜਾਲੀਆਂ ਵੀ ਬਣ ਗਈਆਂ, ਤੁਹਾਨੂੰ ਵਿਖਾਉਣੇ ਆ। ਜਾਲੀਆਂ ਲਾਈ ਜਾਂਦਾ ਮਿਸਤਰੀ ਉਧਰ ਫਾਰਮ ਤੇ, ਤੇ ਆਜੋ ਚੱਲਦੇ ਆ। ਆਪਾਂ ਲਾ ਦੇਣੀਆਂ ਜੀ ਕੰਧਾਂ ਤੇ ਜਾਲੀਆਂ ਵੀ ਇੱਕ ਦੂਜੇ ਨੂੰ ਖਰਾਬ ਨਾ ਕਰਨ ਘੋੜੇ ਆਪਣੇ। ਤੇ ਰਬਾਬ ਵਾਲੇ ਪਾਸੇ ਵੀ ਲਾ ਦੇਣੀ ਹੈ ਤੇ ਆਪਣੇ ਨਵੇਂ ਘੋੜੇ ਵਾਲੇ ਪਾਸੇ ਵੀ ਲਾ ਦੇਣੀ ਹੈ। ਚਲੋ ਆਜੋ ਤੁਹਾਨੂੰ ਵਿਖਾਉਣੇ ਆ। ਇੱਧਰ ਆ ਵੀ ਗੇਟ ਲਾਤਾ, ਰੰਗ ਕਰਨ ਵਾਲੇ ਅਜੇ ਤੁਹਾਨੂੰ ਪਤਾ ਆਉਣਗੇ। ਤੇ ਆ ਵੀ ਗੇਟ ਲੱਗ ਗਿਆ, ਇੱਥੇ ਵੀ ਲਾਉਣੇ ਆ। ਤੇ ਉਧਰ ਡੈਡੀ ਹੁਣੀ ਲੱਗੇ ਖੜੇ ਨੇ ਨਾਲ ਮਿਸਤਰੀ ਦੇ। ਤੇ ਆਹ ਕਰੋ ਚੈੱਕ ਇੱਕ ਵਾਰ ਗੇਟ ਗੂਟ ਵੇਖੋ ਤੁਹਾਨੂੰ। ਆਹ ਜਾਲੀਆਂ ਜਿਹੜੀਆਂ ਆਪਣੀਆਂ ਬਾਰੀਆਂ, ਇਹ ਅਜੇ ਪੇਂਟ ਕਰਨੀਆਂ ਨੇ। ਤੇ ਦੱਸੋ ਵੀ ਕਿੱਦਾਂ ਵਧੀਆ ਬਣ ਗਿਆ ਗੇਟ। ਤੇ ਰਬਾਬ ਹੁਣੀ ਨੂੰ ਕੱਢਿਆ ਬਾਹਰ, ਉਧਰ ਜਾਲੀ ਲਾਈ ਜਾਂਦੇ ਵਿੱਚ ਕਰਕੇ। ਤੇ ਕਰੋ ਚੈੱਕ ਮੁੰਡਿਓ, ਕਰੋ ਚੈੱਕ ਇੱਧਰ ਮਿਸਤਰੀ ਹੁਣੀ। ਹਾਂ ਜੀ ਮਿਸਤਰੀ, ਕੀ ਹਾਲ ਨੇ?
ਵਧੀਆ, ਵਧੀਆ ਭਰਾ।
ਹੋਰ ਠੀਕ ਠਾਕ ਜੀ?
ਵਧੀਆ।
ਲਾਈ ਆਉਂਦੇ, ਕਰਤਾ ਫਿੱਟ ਕੰਮ?
ਹਾਂ, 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 ਜ਼ਰੂਰ।
ਚਲੋ ਵਧੀਆ ਜੀ।
ਆਹ ਕਰੰਟ ਵਾਲੀਆਂ ਤਾਰਾਂ ਭਰਾ।
ਲਾ ਦੇ, ਲਾ ਦੇ, ਤਾਰਾਂ ਤੂਰਾਂ ਕਰ ਦੇ ਫਿੱਟ। ਇੱਧਰ ਛੋਟੂ ਹੁਣੀ।
ਸਤਿ ਸ਼੍ਰੀ ਅਕਾਲ ਸਾਰੇ ਯੂਟਿਊਬ ਵੀਰਾਂ ਨੂੰ। ਅੱਜ ਦਾ ਮਾਹੌਲ ਬਣਨ ਡਿਆ, ਲੱਗਣ ਡਿਆ ਜਾਲ, ਇੱਕ ਦੂਜੇ ਨਾਲ ਘੋੜੇ ਲੜਦੇ ਨੇ ਜੀ, ਤਾਂ ਕਰਕੇ ਲਾ ਦੇਣਾ ਜਾਲ। ਇੱਕ ਵਛੇਰਾ ਪੀਂਦਾ ਦੁੱਧ, ਤਾਂ ਕਰਕੇ ਦੋਨੋਂ ਪਾਸੇ ਲਾ ਦੇਣਾ ਜਾਲ, ਨਾ ਵਛੇਰਾ ਦੁੱਧ ਪੀਗਾ, ਨਾ ਵਛੇਰਾ ਵੱਢੇਗਾ ਇਹਨੂੰ।
ਹਾਂ, ਲਓ ਵੀ।
ਲਾ ਤੇ ਅਸੀਂ
ਛੋਟੂ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਛ।
ਲਾ ਤਾ ਪਾਣੀ ਵਾਸਤੇ ਬਾਲਟੀਆਂ ਰੱਖ।
ਹਾਂ, ਆਹ ਚੀਜ਼ ਰਹਿ ਗਈ ਸੱਚ, ਆਹ ਪਾਣੀ ਵਾਸਤੇ ਵੀ ਬਾਲਟੀਆਂ ਲਾਤੀਆਂ ਨਾਲ ਤੇ ਇੱਥੇ ਬਣਾ ਕੇ ਤੇ ਇੱਧਰ ਬਾਲਟੀਆਂ ਰੱਖਤੀਆਂ ਨੇ। ਤੇ ਇੱਧਰ ਵੀ ਸੇਮ ਹੀ ਆ। ਮਿਸਤਰੀ ਨੂੰ ਵਿਖਾ ਤਾ ਡੈਡੀ। ਕਰੋ ਗੱਲ, ਅੱਗੇ ਨਾਲੋਂ ਹੋਇਆ ਨਾ ਫਿੱਟ, ਇਹਨੂੰ ਕਰ ਦੇਣਾ ਆਪਾਂ ਰਾਜੀ ਘੋੜੇ। ਤੇ ਇੱਧਰ ਆ ਪੇਂਟ ਵਾਲੇ ਮਿਸਤਰੀ ਅੱਜ ਭਲਕ ਆਉਂਦੇ ਆ ਤੇ ਆਪਾਂ ਵੀ ਕਰਕੇ ਰੰਗ ਰੁੰਗ ਤੇ ਐਂ ਪੂਰਾ ਆਪਾਂ ਕਰ ਦੇਣਾ ਵਧੀਆ। ਉਹ ਛੋਟੂ ਦੇ ਪੈਰ ਨਾਲ ਦੀ ਮਿਸਤਰੀ। ਲਓ ਜੀ। ਆਹ ਲੱਗ ਜਾਣਾ ਜਮਾਂ ਫਿੱਟ ਹੋ ਗਏ ਤੇ।
ਥੋੜਾ ਜਿਹਾ ਛੋਟੂ ਓਏ।
ਫੜ।
ਆ ਵਧੀਆ ਹੋ ਗਿਆ ਨਾ, ਆ ਵਧੀਆ ਹੋ ਗਿਆ ਜੀ। ਇੱਧਰ ਬਾਲਟੀਆਂ ਵਾਲਾ ਸਾਰੇ ਪਾਸੇ ਰੱਖਤੀਆਂ ਨੇ ਤੇ
ਪਈ ਉੱਥੇ। ਆ ਇੱਧਰ ਪਈ ਹੈ।
ਲੈ ਮਿਸਤਰੀ।
ਖੜ ਜਾ ਇੱਕ ਮਿੰਟ, ਫੜ ਕੇ ਰੱਖ ਤੂੰ ਬਸ। ਆ ਇੱਕ ਨਟ ਕੱਸਿਆ ਤੇ ਬੰਦ ਹੋ ਗਿਆ ਸਾਰਾ।
ਗੇਟ ਚੈੱਕ ਕਰੋ ਬਾਬਿਓ, ਸਹੀ ਹੈ ਨਾ? ਫੇਰ ਕਹਿ ਦਈਏ, ਜਿਹੜੇ ਵੀ ਕਿਸੇ ਵੀਰ ਭਰਾ ਨੇ ਗੇਟ ਬਣਾਉਣੇ ਆ, ਉਹ ਸਾਹਮਣੇ ਐਨਕਾਂ ਵਾਲਾ ਮਿਸਤਰੀ। ਹਾਂ ਵੀ ਮਿਸਤਰੀ।
ਹਾਂਜੀ ਬਾਈ, ਗੇਟ ਬਣਾਉਣੇ ਆ, ਜ਼ਰੂਰ ਸੰਪਰਕ ਕਰਿਓ ਭਰਾ ਮੇਰਿਓ। ਪੂਰੀ ਰੀਝ ਨਾਲ ਲਾ ਕੇ ਗੇਟ ਬਣਾ ਕੇ ਦਵਾਂਗੇ ਇੱਕ ਨੰਬਰ ਦੇ। ਆਪਣਾ ਕੰਮ ਚੈੱਕ ਕਰੋ ਪਹਿਲਾਂ ਤਾਂ।
ਹਾਂ, ਕੰਮ ਚੈੱਕ ਕਰੋ ਬਾਬਿਓ। ਤੇ ਮਿਸਤਰੀ, ਨੰਬਰ ਫੇਰ ਦੱਸ ਦੇ ਕਰਾਂ।
ਨੰਬਰ 8555, ਐਵੇਂ ਸਮਝ ਨਹੀਂ ਆਉਣਾ, 8955721292।
ਲਓ ਜੀ, ਮਿਸਤਰੀ ਨੇ ਦੱਸਤਾ ਨੰਬਰ। ਤੇ ਇੰਗਲਿਸ਼ ਮਿਸਤਰੀਆਂ ਦਾ ਮੈਂ ਨਹੀਂ ਦੱਸ ਸਕਦਾ, ਕਿਉਂਕਿ ਆਂਹਦਾ ਵੀ ਐਵੇਂ ਅਗਲਿਆਂ ਨੂੰ ਪਤਾ ਨਹੀਂ ਲੱਗਣਾ।
ਅਗਲਿਆਂ ਨੂੰ ਪਤਾ।
ਹਾਂ, ਅਗਲਿਆਂ ਨੂੰ ਪਤਾ ਨਹੀਂ ਲੱਗਣਾ ਤੇ ਆਪਾਂ ਜਿਵੇਂ ਦੱਸਿਆ ਹੈ, ਉਵੇਂ ਮੈਨੂੰ ਨਹੀਂ ਪਤਾ ਲੱਗਾ। ਤੇ ਤੁਸੀਂ, ਹਾਂ ਵੀ ਰਬਾਬ ਜੀ, ਕਿਵੇਂ ਜੇ? ਲਓ ਵੀ ਜਾਲੀ ਇੱਕ ਦੂਜੀ ਵੀ ਪਈ, ਉਹ ਵੀ ਇੱਥੇ ਲਾ ਦੇਣੀ, ਫਿਰ ਰਬਾਬ ਨੂੰ ਕਰਦੇ ਅੰਦਰ। ਇਹਨੂੰ ਤਾਂ ਹੀ ਬਾਹਰ ਕੱਢਿਆ ਸੀ ਵੀ ਉਹ ਵੈਲਡਿੰਗ ਕਰਕੇ ਉਹ ਘੋੜੇ ਨੂੰ ਵੀ ਪਰਾਂ ਬੰਨ੍ਹਤਾ ਵੀ ਐਵੇਂ ਅੱਖਾਂ ਉੱਖਾਂ 'ਚ ਨਾ ਪੈ ਜੇ। ਤੇ ਆਹ ਵੀ ਰੰਗ ਰੁੰਗ ਵਾਲਾ ਫਿਰ ਹੁਣ ਬਸ ਜਿੱਦਣ ਸਾਰਾ ਹੋ ਗਿਆ ਕੰਮ, ਉਦਣ ਹੀ ਸੱਦਾਂਗੇ। ਉਹ ਗੇਟ ਵੀ ਹੋ ਗਿਆ ਤਿਆਰ ਤੇ ਉੱਥੇ ਵੀ ਲਾ ਦੇਣਾ ਗੇਟ ਆਪਾਂ। ਬਾਕੀ ਠੀਕ ਆ।
ਇੱਥੇ ਲਾ ਪੈਪ ਕੋਲ। ਕਿੱਥੇ ਲਾਣਾ ਹੈ?
ਛੋਟੂ, ਹੈਮਰ ਫੜਾਈਂ ਯਾਰ।
ਵੇਖੀਂ ਬਾਹਰ ਨਾ ਆ ਜੇ।
ਤੇ ਘੋੜੀ ਡਰੀ ਜਾਂਦੀ ਏ ਤੇ ਛੋਟੂ ਨੂੰ ਡੱਕਿਆ ਕੋਲ ਤੇ ਆਹ ਦੋਵੇਂ ਲੱਗ ਗਏ ਜਾਲ। ਦੇਖੋ ਕਰਾਂ, ਸਹੀ ਆ। ਇੱਕ ਦੂਜੇ ਨੂੰ ਦੰਦੀਆਂ ਬਹੁਤ ਵੱਢਦੇ ਸੀਗੇ ਤੇ ਜਾਲ ਲਾ ਦਿੱਤਾ। ਹਟ ਜਾ ਘੋੜੀ। ਡਰਦੀ ਏ। ਮਿਸਤਰੀ, ਹੁਣ ਤਾਂ ਨਹੀਂ ਲਾਉਣੇ ਟਾਂਕੇ ਜੇ?
ਨਹੀਂ, ਨਹੀਂ।
ਹੈਂ? ਚੱਲ ਛੋਟੂ, ਆ ਜਾ ਇੱਧਰ। ਇਹਨੂੰ ਰਹਿਣ ਦੇ, ਇਹਦੇ ਕੱਢ ਦੇ, ਇਹਦਾ ਆਹ ਕੱਢ ਦੇ ਇੱਥੋਂ। ਹਾਂ।
ਆਹ ਕਲੰਪ ਜੇ ਹੋਰ ਲਾਈਏ ਕਿ ਰਹਿਣ ਦਈਏ?
ਕਿੰਨੇ ਲਾਏ ਹੋ? ਤਿੰਨ?
ਤਿੰਨ ਤੇ ਦੋ ਪੰਜ ਹੋ ਗਏ ਆ।
ਬਸ, ਲੋੜ ਹੀ ਨਹੀਂ।
ਹੈਂ?
ਲੋੜ ਹੀ ਨਹੀਂ।
ਜਾਲ ਤਾਂ ਹਿਲਦਾ ਨਹੀਂ ਅਜੇ।
ਨਹੀਂ ਹਿਲਦਾ, ਸਹੀ ਹੈ।
ਘੋੜੀਏ, ਘੋੜੀਏ।
ਜੇ ਹੋਰ ਲਾਉਣੇ ਤਾਂ ਲਾ ਦੇਣਾ ਬਾਹਰ। ਤੇ ਇੱਥੇ ਕਿੱਥੇ ਹੋਰ ਲਾ।
ਲਓ ਜੀ, ਛੋਟੂ ਨੇ ਖਰਕਣਿਆਂ ਤੇ ਹੋਏ ਖੜੇ ਨੇ। ਠੰਡਾ ਆਪਣਾ ਯਾਰ, ਹਨਾ? ਛੋਟੂ ਦਾ ਯਾਰ। ਸ਼ੇਰ ਬੰਦਾ, ਸ਼ੇਰ। ਲਓ ਜੀ, ਜਾਲ ਲੱਗ ਗਿਆ ਤੇ ਇੱਧਰੋਂ ਨਿਬੜ ਗਿਆ ਕੰਮ। ਛੋਟੂ ਹੋਣੀ ਖਰਕਣੇ ਮਾਰੀ ਜਾਂਦੇ ਤੇ ਲਓ ਮਿੱਤਰੋ, ਵਲੌਗ ਦਾ ਕਰਦੇ ਆਂ ਆਪਾਂ ਐਂਡ। ਤੁਸੀਂ ਸਾਹਮਣੇ ਦੇਖ ਲਓ, ਉਹ ਵੀ ਗੇਟ ਲੱਗ ਗਿਆ ਤੇ ਆਹ ਵੀ ਲੱਗ ਗਿਆ। ਤੇ ਅਗਲੇ ਵਲੌਗ 'ਚ ਮਿਲਦੇ ਆਂ ਆਪਾਂ।